ਮਹਾਰਾਜਾ ਅਗਰਸੈਨ ਨੇ ਦਿੱਤਾ ਅਨੋਖੇ ਤਰੀਕੇ ਨਾਲ ਜਨਤਾ ਨੂੰ ਸਮਾਨਤਾ ਅਤੇ ਭਾਈਚਾਰੇ ਦਾ ਸੰਦੇਸ਼। ਅੱਜ ਅਗਰਸੈਨ ਜਯੰਤੀ ਤਿੰਨ ਅਕਤੂਬਰ ਤੇ ਵਿਸ਼ੇਸ਼ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education 'ਚ। ਜੇਕਰ ਤੁਸੀਂ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਇਸ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦੱਬੋ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਇਹ ਸਾਰੀ ਜਾਣਕਾਰੀ ਸਾਡੇ ਫਾਜ਼ਿਲਕਾ ਤੋਂ ਲੈਕਚਰਰ ਇਤਿਹਾਸ ਵਿਜੇ ਗੁਪਤਾ ਜੀ ਨੇ ਸਾਂਝੀ ਕੀਤੀ ਸੀ। ਦੁਨੀਆ ਦੇ ਇਤਿਹਾਸ ਜਾਂ ਮਿਥਿਹਾਸ ਵੱਲ ਨਜ਼ਰ ਮਾਰਨ ਤੇ ਪਤਾ ਲੱਗਦਾ ਹੈ ਕਿ ਸਾਡੀ ਇਹ ਦੁਨਿਆਵੀ ਧਰਤੀ ਕਈ ਕਈ ਇਤਿਹਾਸਕ, ਮਿਥਿਹਾਸਕ ਤੇ ਹੋਰ ਦੰਤ ਕਥਾਵਾਂ ਨਾਲ ਭਰਪੂਰ ਹੈ। ਇੱਥੇ ਇਸ ਦੁਨੀਆ ਤੇ ਦੋ ਤਰ੍ਹਾਂ ਦੇ ਲੋਕ ਆਏ ਹਨ, ਜਿਨ੍ਹਾਂ ਵਿੱਚੋਂ ਕੁਝ ਚੰਗੇ ਤੇ ਕੁਝ ਮਾੜੇ ਹਨ। ਬਾਕੀ ਚੰਗੇ ਤੇ ਮਾੜੇ ਹੋਣ ਦਾ ਸਬੂਤ ਉਹਨਾਂ ਦੇ ਕੀਤੇ ਹੋਏ ਕਰਮਾਂ ਤੋਂ ਲਗਾਇਆ ਜਾਂਦਾ ਹੈ। ਕੁਝ ਕੁ ਜਿਹੜੇ ਚੰਗੇ ਕਰਮ ਕਰ ਜਾਂਦੇ ਹਨ, ਦੁਨੀਆ ਉਹਨਾਂ ਨੂੰ ਜੁਗਾਂ ਜੁਗੰਤਰਾਂ ਤੱਕ ਯਾਦ ਕਰਦੀ ਹੈ, ਪਰ ਜਿਹੜੇ ਬੁਰੇ ਕਰਮ ਕਰਦੇ ਹਨ, ਕਈ ਵਾਰ ਉਹਨਾਂ ਨੂੰ ਇਸ ਕਰਕੇ ਯਾਦ ਕੀਤਾ ਜਾਂਦਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਕੋਲੋਂ ਕੁਝ ਸਿੱਖਿਆ ਲੈ ਸਕਣ ਕਿ ਬੁਰੇ ਕਰਮ ਕਰਨ ਵਾਲੇ ਦਾ ਅੰਤ ਬੁਰਾ ਹੈ ਤੇ ਉਹ ਆਪਣੇ ਜੀਵਨ ਨੂੰ ਸੁਚੱਜਾ ਬਣਾ ਸਕਣ। ਹੁਣ ਜੇਕਰ ਅਸੀਂ ਮਹਾਰਾਜਾ ਅਗਰਸੈਨ ਦੀ ਗੱਲ ਕਰਦੇ ਹਾਂ ਤਾਂ ਇਹ ਗੱਲ ਸਾਹਮਣੇ ਆਉਂਦੀ ਕਿ ਉਹ ਇੱਕ ਮਹਾਨ ਸ਼ਾਸਕ ਤੇ ਇੱਕ ਬਹੁਤ ਹੀ ਮਹਾਨ ਸਮਾਜ ਸੇਵਕ ਹੋਏ ਹਨ, ਜਿਨ੍ਹਾਂ ਦੇ ਰਾਜ ਦੀ ਰਾਜਧਾਨੀ ਦਾ ਨਾਂ ਅਗਰੋਹਾ, ਜਿਹੜਾ ਕਿ ਵਪਾਰੀਆਂ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ, ਜੋ ਕਿ ਹਿਸਾਰ ਹਰਿਆਣਾ ਤੋਂ ਤਕਰੀਬਨ ਦਸ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਹੈ, ਜਿਹੜੇ ਕਿ ਮਹਾਭਾਰਤ ਦੇ ਸਮੇਂ ਦੌਰਾਨ ਇੱਕ ਬਹੁਤ ਹੀ ਮਹਾਨ ਸ਼ਾਸਕ ਹੋਏ ਹਨ। ਅਗਰਵਾਲ ਸਮਾਜ ਦੇ ਬਾਨੀ ਯੁੱਗ ਪ੍ਰਵਰਤਕ ਮਹਾਰਾਜਾ ਅਗਰਸੈਨ ਜੀ ਦਾ ਜਨਮ ਅੱਜ ਤੋਂ ਇਕਵੰਜਾ ਸੌ ਅਠਤਾਲੀ ਸਾਲ ਪਹਿਲਾਂ ਦੁਆਪਰ ਯੁੱਗ ਦੇ ਅੰਤ ਵਿੱਚ ਪ੍ਰਤਾਪ ਨਗਰ ਰਾਜਸਥਾਨ ਦੇ ਰਾਜਾ ਵਲਭ ਸੈਨ ਦੇ ਘਰ ਅੱਸੂ ਦੇ ਸ਼ੁਕਲ ਪੱਖ ਵਿੱਚ ਹੋਇਆ। ਅਗਰਸੈਨ ਮਹਾਰਾਜ ਦਾ ਸਭ ਤੋਂ ਵੱਡਾ ਪੁੱਤਰ ਸੀ। ਮਹਾਰਾਜਾ ਅਗਰਸੈਨ ਨੂੰ ਅਗਰਵਾਲ ਪਰਿਵਾਰ ਦਾ ਕੁਲ ਪਿਤਾ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਆਪ ਬਚਪਨ ਤੋਂ ਇੱਕ ਹੋਣਹਾਰ ਅਤੇ ਹੁਸ਼ਿਆਰ ਬਾਲਕ ਸਨ। ਛੋਟੀ ਉਮਰ ਵਿੱਚ ਹੀ ਆਪ ਨੇ ਸ਼ਸਤਰ ਅਸਤਰ ਸ਼ਸਤਰ ਚਲਾਉਣ ਅਤੇ ਰਾਜਨੀਤੀ ਦਾ ਵਧੀਆ ਗਿਆਨ ਪ੍ਰਾਪਤ ਕਰ ਲਿਆ ਸੀ। ਭਾਰਤ ਸਰਕਾਰ ਨੇ ਉਹਨਾਂ ਦੇ ਸਨਮਾਨ ਵਿੱਚ ਸੰਨ ਉੱਨੀ ਸੌ ਛਿਹੱਤਰ ਈਸਵੀ ਵਿੱਚ ਇਕਵੰਜਾ ਸੌ ਪਚਵੰਜਾ ਜਨਮ ਵਰ੍ਹੇਗੰਢ ਮੌਕੇ ਡਾਕ ਟਿਕਟ ਜਾਰੀ ਕੀਤੀ ਸੀ। ਮਹਾਰਾਜ ਅਗਰਸੈਨ ਦਾ ਵਿਆਹ ਨਾਗਰਾਜ ਦੀ ਪੁੱਤਰੀ ਮਾਧਵੀ ਨਾਲ ਹੋਇਆ।
ਇਸ ਤਰ੍ਹਾਂ ਕਰਨ ਨਾਲ ਇਹ ਦੋ ਅਲੱਗ-ਅਲੱਗ ਪਰਿਵਾਰਾਂ ਜਾਂ ਸੰਸਕ੍ਰਿਤੀਆਂ ਜਾਂ ਵੰਸ਼ਾਂ ਦਾ ਇੱਕ ਮਿਲਨ ਦੁਨੀਆ ਦੀ ਇੱਕ ਬਹੁਤ ਵੱਡੀ ਮਿਸਾਲ ਹੈ। ਇਹਨਾਂ ਦੀਆਂ ਰੀਤੀ ਰਿਵਾਜਾਂ ਵੀ ਅਲੱਗ-ਅਲੱਗ ਹਨ। ਉਹਨਾਂ ਦੇ ਵਿਆਹ ਬਾਰੇ ਕਿਹਾ ਜਾਂਦਾ ਕਿ ਜਦ ਨਾਗਵੰਸ਼ ਨੇ ਰਾਜਾ ਕੁਮਦ ਨੇ ਆਪਣੀ ਪੁੱਤਰੀ ਦਾ ਸਵੰਬਰ ਕਰਵਾਇਆ ਤਾਂ ਉੱਥੇ ਹੋਰ ਵੀ ਰਾਜੇ ਮਹਾਰਾਜਿਆਂ ਦੇ ਨਾਲ-ਨਾਲ ਇੰਦਰ ਦੇਵ ਵੀ ਉਪਸਥਿਤ ਸਨ। ਮਾਧਵੀ ਬਹੁਤ ਹੀ ਸੁੰਦਰ ਸੀ। ਮਾਧਵੀ ਦੀ ਇਸ ਮਨਮੋਹਣੀ ਸੁੰਦਰਤਾ ਨੇ ਰਾਜਾ ਇੰਦਰ ਦੇਵ ਨੂੰ ਮੋਹਿਤ ਕਰ ਦਿੱਤਾ। ਹੁਣ ਰਾਜਾ ਇੰਦਰ ਦੇਵ ਮਾਧਵੀ ਤੇ ਮੋਹਿਤ ਹੋ ਗਿਆ। ਉਸ ਦਾ ਵਿਚਾਰ ਸੀ ਕਿ ਮਾਧਵੀ ਉਸ ਨਾਲ ਹੀ ਵਿਆਹ ਕਰਵਾਏਗੀ। ਹੁਣ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮਾਧਵੀ ਨੇ ਮਹਾਰਾਜਾ ਅਗਰਸੈਨ ਦੇ ਵਰਮਾਲਾ ਪਾ ਕੇ ਮਹਾਰਾਜਾ ਅਗਰਸੈਨ ਨੂੰ ਆਪਣਾ ਪਤੀ ਚੁਣ ਲਿਆ। ਹੁਣ ਇਹ ਸਾਰਾ ਕੁਝ ਇੰਦਰ ਦੇਵ ਨੂੰ ਬੁਰਾ ਲੱਗਾ ਤੇ ਉਹ ਮਹਾਰਾਜਾ ਅਗਰਸੈਨ ਤੋਂ ਖਾਰ ਖਾਣ ਲੱਗ ਪਿਆ ਸੀ। ਇੱਥੋਂ ਤੱਕ ਕਿ ਉਸਨੇ ਮਹਾਰਾਜਾ ਅਗਰਸੈਨ ਦੇ ਵਿਰੁੱਧ ਯੁੱਧ ਦਾ ਵਿਗੁਲ ਵੀ ਵਜਾ ਦਿੱਤਾ ਸੀ। ਇਸ ਤੋਂ ਬਾਅਦ ਮਹਾਰਾਜਾ ਅਗਰਸੈਨ ਅਤੇ ਇੰਦਰ ਵਿਚਕਾਰ ਯੁੱਧ ਵੀ ਹੋਇਆ ਸੀ। ਇੱਕ ਵਾਰ ਮਹਾਰਾਜਾ ਅਗਰਸੈਨ ਜੀ ਨੇ ਇੰਦਰ ਨੂੰ ਵਸ ਕਰਨ ਲਈ ਮਹਾਲਕਸ਼ਮੀ ਦੀ ਪੂਜਾ ਕੀਤੀ ਤਾਂ ਲਕਸ਼ਮੀ ਜੀ ਨੇ ਪ੍ਰਸੰਨ ਹੋ ਕੇ ਅਸ਼ੀਰਵਾਦ ਦਿੱਤਾ ਅਤੇ ਕੋਲਹਾਪੁਰ ਦੇ ਰਾਜਾ ਮਹੀਪੁਰ ਦੀ ਪੁੱਤਰੀ ਸੁੰਦਰਾਵਤੀ ਨਾਲ ਵਿਆਹ ਕਰਨ ਦਾ ਆਦੇਸ਼ ਦਿੱਤਾ। ਮਹਾਰਾਜਾ ਅਗਰਸੈਨ ਸੁੰਦਰਾਵਤੀ ਨਾਲ ਵਿਆਹ ਕਰਕੇ ਉਸ ਨੂੰ ਆਪਣੇ ਘਰ ਲੈ ਆਏ। ਆਪ ਜੀ ਦੇ ਪਿਤਾ ਮਹਾਰਾਜਾ ਬਲਭ ਜੀ ਨੇ ਆਪ ਨੂੰ ਨਿਪੁੰਨ ਸਮਝ ਕੇ ਰਾਜ ਭਾਗ ਆਪ ਜੀ ਨੂੰ ਸੰਭਾਲ ਕੇ ਤਪੱਸਿਆ ਕਰਨ ਲਈ ਜੰਗਲਾਂ ਵਿੱਚ ਚਲੇ ਗਏ। ਜਦ ਮਹਾਰਾਜਾ ਅਗਰਸੈਨ ਜੀ ਨੇ ਰਾਜ ਦੀ ਵਾਗਡੋਰ ਸੰਭਾਲੀ, ਉਸ ਸਮੇਂ ਸਾਰੇ ਪਾਸੇ ਭੁੱਖਮਰੀ, ਸੋਕਾ, ਬੇਰੁਜ਼ਗਾਰੀ ਤੋਂ ਲੋਕ ਬੁਰੀ ਤਰ੍ਹਾਂ ਦੁਖੀ ਸਨ, ਕਿਉਂਕਿ ਕੁਝ ਸਾਲ ਪਹਿਲਾਂ ਹੀ ਮਹਾਭਾਰਤ ਦਾ ਯੁੱਧ ਹੋਇਆ ਸੀ। ਉਸ ਵਕਤ ਮਹਾਰਾਜਾ ਅਗਰਸੈਨ ਦੀ ਉਮਰ ਪੈਂਤੀ ਸਾਲ ਸੀ, ਪਰੰਤੂ ਆਪ ਜੀ ਦੇ ਪਿਤਾ ਜੀ ਮ੍ਰਿਤੂ ਤੋਂ ਬਾਅਦ ਆਪ ਜੀ ਦੇ ਚਾਚਾ ਕੰਦਸੈਨ ਨੇ ਆਪ ਨੂੰ ਬੰਦੀ ਬਣਾ ਕੇ ਮਾਰਨ ਦੀ ਸਕੀਮ ਬਣਾਈ ਤਾਂ ਆਪ ਇੱਕ ਵਿਸ਼ਵਾਸ ਪਾਤਰ ਦੀ ਸਹਾਇਤਾ ਨਾਲ ਬਚ ਕੇ ਨਿਕਲ ਗਏ। ਉੱਥੋਂ ਆਪ ਮਹਾਰਿਸ਼ੀ ਗਰਗ ਦੇ ਆਸ਼ਰਮ ਵਿੱਚ ਚਲੇ ਗਏ। ਮਹਰਸ਼ੀ ਗਰਗ ਨੇ ਆਪ ਨੂੰ ਸਾਰੇ ਮਨੋਰਥ ਪੂਰੇ ਹੋਣ ਦਾ ਅਸ਼ੀਰਵਾਦ ਦਿੱਤਾ ਅਤੇ ਰਾਜ ਪ੍ਰਾਪਤੀ ਲਈ ਮਹਾਲਕਸ਼ਮੀ ਦੀ ਪੂਜਾ ਕਰਨ ਦੀ ਸਲਾਹ ਦਿੱਤੀ। ਆਪ ਜੀ ਨੇ ਮਹਾਲਕਸ਼ਮੀ ਦੀ ਪੂਜਾ ਸ਼ੁਰੂ ਕਰ ਦਿੱਤੀ ਤਾਂ ਮਹਾਲਕਸ਼ਮੀ ਨੇ ਪ੍ਰਸੰਨ ਹੋ ਕੇ ਪ੍ਰਸੰਨ ਹੋ ਕੇ ਆਪ ਨੂੰ ਵਰਦਾਨ ਦਿੱਤਾ, ਜਿਸ ਸਦਕਾ ਆਪ ਨੂੰ ਮੁੜ ਰਾਜ ਦੀ ਪ੍ਰਾਪਤੀ ਹੋਈ। ਆਪ ਅਤਿਅੰਤ ਸੂਰਬੀਰ ਅਤੇ ਪ੍ਰਤਾਪੀ ਰਾਜਾ ਸਨ। ਆਪ ਨੇ ਇੱਕ ਨਵੇਂ ਲੋਕਤੰਤਰ ਰਾਜ ਅਗਰੋਹਾ ਦੀ ਸਥਾਪਨਾ ਕੀਤੀ। ਅਗਰੋਹਾ ਜੋ ਲਗਭਗ ਛੇ ਸੌ ਏਕੜ ਵਿੱਚ ਫੈਲਿਆ ਹੋਇਆ ਸੀ, ਨਗਰ ਦੀ ਸੁਰੱਖਿਆ ਲਈ ਉਸ ਦੇ ਚਾਰੇ ਪਾਸੇ ਪੱਕੀ ਕੰਧ ਅਤੇ ਖਾਈ ਬਣੀ ਹੋਈ ਸੀ। ਨਗਰ ਵਿੱਚ ਦਾਖਲ ਹੋਣ ਲਈ ਇੱਕ ਮੁੱਖ ਦਰਵਾਜ਼ਾ ਸੀ। ਕਈ ਗੁਪਤ ਦਰਵਾਜ਼ੇ ਵੀ ਸਨ ਜੋ ਦੁਸ਼ਮਣਾਂ ਦੇ ਹਮਲਿਆਂ ਮੌਕੇ ਕੰਮ ਆਉਂਦੇ ਸਨ। ਨਗਰ ਦੀ ਆਬਾਦੀ ਲਗਭਗ ਸਾਢੇ ਤਿੰਨ ਲੱਖ ਦੀ ਸੀ ਅਤੇ ਇੱਕ ਲੱਖ ਪਰਿਵਾਰ ਬੜੇ ਸੁੱਖ ਸ਼ਾਂਤੀ ਨਾਲ ਨਗਰ ਵਿੱਚ ਰਹੇ ਸਨ।
ਰਾਜਾ ਦੀ ਸ਼ੋਭਾ ਅਤੇ ਖੁਸ਼ਹਾਲੀ ਦੇਖ ਕੇ ਪਰਿਵਾਰ ਅਗਰੋਹਾ ਨਗਰ ਵਿੱਚ ਆ ਕੇ ਵਸਣ ਲੱਗੇ, ਜਿਸ ਨਾਲ ਆਉਣ ਵਾਲੇ ਪਰਿਵਾਰਾਂ ਨੂੰ ਆਰਥਿਕ ਪੱਖੋਂ ਮੁਸ਼ਕਲ ਆਉਣ ਲੱਗੀ। ਤਾਂ ਮਹਾਰਾਜਾ ਅਗਰਸੈਨ ਨੇ ਇਸ ਮੁਸ਼ਕਲ ਦੇ ਹੱਲ ਲਈ ਇੱਕ ਰੀਤ ਚਲਾਈ ਕਿ ਪਹਿਲਾਂ ਰਹਿ ਰਹੇ ਪਰਿਵਾਰ ਬਾਹਰੋਂ ਆ ਕੇ ਵਸਣ ਵਾਲੇ ਪਰਿਵਾਰ ਨੂੰ ਇੱਕ ਰੁਪਇਆ ਅਤੇ ਇੱਕ ਇੱਟ ਪ੍ਰਤੀ ਪਰਿਵਾਰ ਦੇਵੇਗਾ, ਜਿਸ ਨਾਲ ਬਾਹਰੋਂ ਆ ਕੇ ਵਸਣ ਵਾਲੇ ਪਰਿਵਾਰਾਂ ਦੀ ਘਰ ਅਤੇ ਕਾਰੋਬਾਰ ਦੀ ਮੁਸ਼ਕਲ ਹੱਲ ਹੋ ਗਈ। ਮਹਾਰਾਜਾ ਅਗਰਸੈਨ ਜੀ ਨੇ ਆਪਣੀ ਜਨਤਾ ਨੂੰ ਸਮਾਨਤਾ ਅਤੇ ਭਾਈਚਾਰੇ ਦਾ ਸੰਦੇਸ਼ ਦਿੱਤਾ ਅਤੇ ਲੋਕਤੰਤਰ ਰਾਜ ਦਾ ਮੁੱਢ ਬਣਿਆ, ਜੋ ਕਿ ਆਪਣੇ ਆਪ ਵਿੱਚ ਇੱਕ ਮਿਸਾਲ ਸੀ। ਆਪ ਨੇ ਰਾਜ ਨੂੰ ਅਠਾਰਾਂ ਵਿਸ ਵੰਡਿਆ ਅਤੇ ਜਿਸ ਦੀ ਰਾਜਧਾਨੀ ਅਗਰੋਹਾ ਬਣਾਈ ਗਈ। ਜਦੋਂ ਵੀ ਕੋਈ ਫੈਸਲਾ ਲੈਣਾ ਹੁੰਦਾ ਤਾਂ ਸਾਰੇ ਅਗਰੋਹਾ ਵਿਖੇ ਇਕੱਠੇ ਹੁੰਦੇ ਸਨ। ਆਪ ਜੀ ਦੇ ਘਰ ਅਠਾਰਾਂ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਨੂੰ ਵੱਖ-ਵੱਖ ਧਾਰਮਿਕ ਮੁਖੀਆਂ ਦੁਆਰਾ ਸਿੱਖਿਆ ਦਿੱਤੀ ਗਈ। ਇਹਨਾਂ ਦੇ ਨਾਮ ਤੇ ਹੀ ਅਠਾਰਾਂ ਹਿੱਸਿਆਂ ਦੇ ਨਾਮ ਰੱਖੇ ਗਏ, ਜਿਨ੍ਹਾਂ ਨੂੰ ਗੋਤਰਾਂ ਦਾ ਨਾਮ ਦਿੱਤਾ ਗਿਆ, ਜੋ ਗੋਤਰ ਅੱਜ ਵੀ ਅਗਰਵਾਲ ਪਰਿਵਾਰਾਂ ਲਈ ਮਹੱਤਵਪੂਰਨ ਹਨ। ਆਪ ਲਗਭਗ ਇੱਕ ਸੌ ਅੱਠ ਸਾਲ ਦੀ ਉਮਰ ਤੱਕ ਰਾਜ ਕੀਤਾ। ਜੀਵਨ ਦੇ ਅੰਤਕਾਲ ਸਮੇਂ ਆਪ ਆਪਣੇ ਪੁੱਤਰ ਵਿਭੂ ਨੂੰ ਰਾਜਗੱਦੀ ਸੌਂਪ ਸੌਂਪ ਕੇ ਜੰਗਲਾਂ ਵਿੱਚ ਤਪੱਸਿਆ ਲਈ ਚਲੇ ਗਏ। ਮਹਾਰਾਜਾ ਅਗਰਸੈਨ ਦੇ ਨੂੰ ਯਾਦ ਕਰਨ ਲਈ ਅਗਰਵਾਲ ਪਰਿਵਾਰ ਵੱਲੋਂ ਉਹਨਾਂ ਦਾ ਜਨਮ ਦਿਨ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਨੂੰ ਅਗਰਜੈਨ ਸੈਨ ਜਯੰਤੀ ਕਿਹਾ ਜਾਂਦਾ ਹੈ। ਇਸ ਨੂੰ ਅਗਰਸੈਨ ਜਯੰਤੀ ਕਿਹਾ ਜਾਂਦਾ ਹੈ। ਉਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਸਥਾਪਨਾ ਵੀ ਕੀਤੀ ਗਈ। ਅਗਰਵਾਲ ਪਰਿਵਾਰ ਆਪਣੇ ਕੁਲਪਤੀ ਨੂੰ ਯਾਦ ਕਰਦੇ ਹੋਏ ਇਹ ਜਯੰਤੀ ਬੜੇ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੇ ਹਨ। ਇਹ ਸਾਰੀ ਜਾਣਕਾਰੀ ਸਾਡੇ ਲੈਕਚਰਰ ਇਤਿਹਾਸ ਵਿਜੇ ਗੁਪਤਾ, ਜੋ ਕਿ ਫਾਜ਼ਿਲਕਾ ਤੋਂ ਸਕੂਲ ਆਫ ਐਮੀਨੈਂਸ 'ਚ ਪੜ੍ਹਾ ਰਹੇ ਹਨ, ਉਹ ਇੰਟਰਨੈਟ ਤੋਂ ਇਕੱਠੀ ਕਰਕੇ ਸਾਡੇ ਨਾਲ ਸਾਂਝੀ ਕੀਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾਉਣਾ, ਤਾਂ ਜੋ ਇਤਿਹਾਸ ਅਤੇ ਹੋਰ ਤੁਹਾਡੇ ਵਿੱਦਿਅਕ ਨਾਲ ਸੰਬੰਧਿਤ ਪਾਠ ਜਾਂ ਵੀਡੀਓ ਕੋਈ ਵੀ ਇਸ ਚੈਨਲ ਤੇ ਪਾਈ ਜਾਂਦੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਪ੍ਰਾਪਤ ਹੋ ਸਕੇ। ਧੰਨਵਾਦ।